ਜਿਹੜੇ ਵੀ ਮੇਰੇ ਵੀਰ ਜਾਂ ਮੇਰੇ ਭੈਣ ਬੱਕਰੀ ਦੇ ਕਿੱਤੇ ਨੂੰ ਕਰ ਰਹੇ ਨੇ, ਉਹਨਾਂ ਦੇ ਕਰਨ ਦੇ ਬਾਵਜੂਦ ਉਹਨਾਂ ਦੇ ਜਾਨਵਰਾਂ ਦੇ ਵਿੱਚ ਕੋਈ ਸਮੱਸਿਆਵਾਂ ਆ ਰਹੀਆਂ, ਜਿਵੇਂ ਦੁੱਧ ਦਾ ਵਾਧਾ ਨਾ ਹੋਣਾ, ਬੱਕਰੀ ਦੀ ਪ੍ਰੋਪਰ ਗਰੋਥ ਨਾ ਹੋਣਾ, ਡਿਲੀਵਰੀ ਟਾਈਮ ਦੇ ਵਿੱਚ ਨਾ ਹੋਣਾ, ਬੱਚਿਆਂ ਦੀ ਗਰੋਥ ਨਾ ਹੋਣਾ। ਸਮੱਸਿਆਵਾਂ ਨੂੰ ਦੇਖਦੇ ਹੋਏ Kang Goat Farm ਨੇ ਫੀਡ ਲਾਂਚ ਕੀਤੀ ਹੈ, ਜਿਸ ਦੇ ਰਿਜ਼ਲਟ ਕਾਫੀ ਅੱਛੇ ਦੇਖਣ ਨੂੰ ਮਿਲੇ ਹੈ। ਜੋ ਇੱਕ ਬੱਕਰੀ ਨੂੰ ਮਿਨਰਲਸ ਚਾਹੀਦੇ ਆ, ਉਹ ਸਾਰੇ ਮਿਨਰਲਸ ਇਸ ਫੀਡ ਦੇ ਵਿੱਚ ਐਡ ਔਨ ਕੀਤੇ ਗਏ ਹੈ। ਇਹ ਫੀਡ ਲਾਂਚ ਕਰਨ ਤੋਂ ਪਹਿਲਾਂ ਅਸੀਂ ਆਪਣੇ farm ਦੇ ਵਿੱਚ ਆਪਣੇ ਜਾਨਵਰਾਂ ਜਾਨਵਰਾਂ ਦੇ ਉੱਤੇ ਅਪਲਾਈ ਕੀਤਾ ਹੈ, ਜਿਸ ਦੇ ਰਿਜ਼ਲਟ ਕਾਫੀ ਪੋਜ਼ਿਟਿਵਸ ਆਏ ਹੈ। ਸਤਿ ਸ਼੍ਰੀ ਅਕਾਲ, ਮੈਂ ਸਵੀਟੀ ਕੰਗ, Kang Goat Farm ਤੋਂ। ਜਿਹੜੇ ਵੀ ਮੇਰੇ ਵੀਰ ਜਾਂ ਮੇਰੇ ਭੈਣ ਬੱਕਰੀ ਦੇ ਕਿੱਤੇ ਨੂੰ ਕਰ ਰਹੇ ਨੇ, ਉਹਨਾਂ ਦੇ ਕਰਨ ਦੇ ਬਾਵਜੂਦ ਉਹਨਾਂ ਦੇ ਜਾਨਵਰਾਂ ਦੇ ਵਿੱਚ ਕੋਈ ਸਮੱਸਿਆਵਾਂ ਆ ਰਹੀਆਂ, ਜਿਵੇਂ ਦੁੱਧ ਦਾ ਵਾਧਾ ਨਾ ਹੋਣਾ, ਬੱਕਰੀ ਦੀ ਪ੍ਰੋਪਰ ਗਰੋਥ ਨਾ ਹੋਣਾ, ਡਿਲੀਵਰੀ ਟਾਈਮ ਦੇ ਵਿੱਚ ਨਾ ਹੋਣਾ, ਬੱਚਿਆਂ ਦੀ ਗਰੋਥ ਨਾ ਹੋਣਾ। ਇਹ ਸਾਰੀ ਸਮੱਸਿਆ ਨੂੰ ਸਮੱਸਿਆਵਾਂ ਨੂੰ ਦੇਖਦੇ ਹੋਏ Kang Goat Farm ਨੇ ਫੀਡ ਲਾਂਚ ਕੀਤੀ ਹੈ, ਜਿਸ ਦੇ ਰਿਜ਼ਲਟ ਕਾਫੀ ਅੱਛੇ ਦੇਖਣ ਨੂੰ ਮਿਲੇ ਹੈ। ਜੋ ਇੱਕ ਬੱਕਰੀ ਨੂੰ ਮਿਨਰਲਸ ਚਾਹੀਦੇ ਆ, ਉਹ ਸਾਰੇ ਮਿਨਰਲਸ ਇਸ ਫੀਡ ਦੇ ਵਿੱਚ ਐਡ ਔਨ ਕੀਤੇ ਗਏ ਹੈ। ਇਹ ਫੀਡ ਲਾਂਚ ਕਰਨ ਤੋਂ ਪਹਿਲਾਂ ਅਸੀਂ ਆਪਣੇ farm ਦੇ ਵਿੱਚ ਆਪਣੇ ਜਾਨਵਰਾਂ ਜਾਨਵਰਾਂ ਦੇ ਉੱਤੇ ਅਪਲਾਈ ਕੀਤਾ ਹੈ, ਜਿਸ ਦੇ ਰਿਜ਼ਲਟ ਕਾਫੀ ਪੋਜ਼ਿਟਿਵਸ ਆਏ ਹੈ। ਕਈ ਫਾਰਮਰਸ ਨੂੰ ਇਹ ਫੀਡ ਦਿੱਤੇ ਹੈ, ਜਿਨ੍ਹਾਂ ਨੂੰ ਬਹੁਤ ਘੱਟ ਸਮੇਂ ਦੇ ਵਿੱਚ ਉਹਨਾਂ ਦੇ ਜਾਨਵਰਾਂ ਦੇ ਰਿਜ਼ਲਟ ਕਾਫੀ ਅੱਛੇ ਦੇਖਣ ਨੂੰ ਮਿਲੇ ਹੈ। ਸੋ ਜੋ ਕੋਈ ਮੇਰੇ ਵੀਰ ਜਾਂ ਮੇਰੇ ਭੈਣ ਇਸ ਸਮੱਸਿਆਵਾਂ ਤੋਂ ਦੂਰ ਹੋਣਾ ਚਾਹੁੰਦਾ ਹੈ, ਤਾਂ ਨੀਚੇ ਦਿੱਤੇ ਗਏ ਨੰਬਰਸ ਦੇ ਉੱਤੇ ਤੁਸੀਂ ਆਪਣੇ ਫੀਡ ਆਰਡਰ ਕਰ ਸਕਦੇ ਹੋ। ਬਹੁਤ ਹੀ ਘੱਟ ਸਮੇਂ ਦੇ ਵਿੱਚ ਤੁਸੀਂ ਰਿਜ਼ਲਟ ਕਾਫੀ ਅੱਛੇ ਪਾ ਸਕਦੇ ਹੋ ਇਸ ਫੀਡ ਦੇ ਥਰੂ। ਬਾਕੀ ਕਿੰਨੀ ਕੁਆਂਟੀਟੀ, ਕਿੰਨੇ ਟਾਈਮ ਦੇ ਵਿੱਚ ਤੁਸੀਂ ਫੀਡ ਦੇਣਾ, ਇਹ ਸਾਰਾ ਕੁਝ ਤੁਹਾਨੂੰ ਨੀਚੇ ਦਿੱਤੇ ਗਏ ਨੰਬਰਸ ਦੇ ਵਿੱਚ ਡਿਟੇਲ ਦੇ ਥਰੂ ਦੱਸ ਦਿੱਤਾ ਜਾਵੇਗਾ। ਧੰਨਵਾਦ।